ਪਟਾਲਾ ਸ਼ਹਿਰ ਦੇ ਅੰਦਰੂਨੀ ਇਲਾਕੇ ਤੰਗ ਬਾਜ਼ਾਰ ਪੰਦੀਆਂ ਮਹੱਲੇ ਚ ਚੋਰਾ ਲੋ ਇੱਕ ਕਾਰ ਚ ਇੱਕ ਘਰ ਨੂੰ ਬਣਾਇਆ ਨਿਸ਼ਾਨਾ ਉੱਥੇ ਹੀ ਚੋਰ ਲੱਖਾਂ ਰੁਪਏ ਦੀ ਨਕਦੀ ਸੋਨਾ ਚਾਂਦੀ ਦੇ ਗਹਿਣੇ ਲੈ ਕੇ ਹੋਏ ਫਰਾਰ ਪੀੜਤਾ ਮਕਾਨ ਮਾਲਕ ਪਤੀ ਪਤਨੀ ਅਤੇ ਦੱਸਿਆ ਕਿ ਉਹ ਸ਼ਨੀਵਾਰ ਆਪਣੇ ਕਾਰਨ ਤਾਲੇ ਮਾਰ ਪੂਰਾ ਪਰਿਵਾਰ ਸ੍ਰੀ ਵੈਸ਼ਨਵ ਦੇਵੀ ਨਮਸਤਕ ਹੋਣ ਲਈ ਗਏ ਸਨ ਤੇ ਜਾਂਦਾ ਸਾ ਅੱਜ ਸ਼ਾਮ ਕਰੀਬ 8 ਵਜੇ ਪਰਿਵਾਰ ਕਾਰੋਬਾਰਸ ਆਇਆ ਤਾਂ ਮਹੱਲੇ ਘਰ ਦੇ ਮੁੱਖ ਦਰਵਾਜ਼ੇ ਤੇ ਆਏ ਤਾਂ ਉਹੋ ਹੀ ਤਾਲਾ ਲੱਗਾ ਹੋਇਆ ਸੀ ਜਿਵੇਂ ਉਹ ਬੰਦ ਕਰਕੇ ਗਏ ਲੇਕਿਨ ਜਦ ਕਰਦਾ ਦਰਵਾਜ਼ਾ ਤੇ ਤਾਂ ਉੱਥੇ ਉਵੇਂ ਹੀ ਤਾਂ ਤਾਲਾ ਲੱਗਾ ਸੀ ਜਿਵੇਂ ਉਹ ਬੰਦ ਕਰਕੇ ਗਏ ਲੇਕਿਨ ਜਦ ਕਰਦਾ ਦਰਵਾਜ਼ਾ ਖੋਲ ਅੰਦਰ ਗਿਆ ਤਾਂ ਦੇਖਿਆ ਕਿ ਉਹਨਾਂ ਦੇ ਘਰ ਦੇ ਅੰਦਰ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਘਰ ਦੀਆਂ ਨੰਬਾਰੀਆਂ ਵੀ ਤੋੜੀਆਂ ਤੋੜੀਆਂ ਨਹੀਂ ਹੋਈਆਂ ਸਨ ਤੇ ਲੱਖਾਂ ਰੁਪਈਆਂ ਦਾ ਸਮਾਨ ਜੋ ਚੋਰੀ ਹੋਇਆ ਹੈ ਕਰੀਬਨ 40 ਤੋਂ 50 ਲੱਖ ਰੁਪਏ ਦਾ ਹੋਇਆ ਨੁਕਸਾਨ ਤੁਸੀਂ ਜਿਹੜੀ ਐਸਨੂੰ ਦਿਖਾਓ ਸਰ ਇਹ ਮੇਰੀ ਹੈ ਬਾਗ ਦੇ ਵਿੱਚ ਘਰ ਪੈਂਦਾ ਦੇਖੋ ਮੱਲਿਆਂ ਦੇ ਵਿੱਚ ਘਰ ਹੈ ਪਰ ਫਿਰ ਵੀ ਇਹੋ ਜਿਹੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋਹ ਗਈ। ਮਤਲਬ ਕਿ ਦੋ ਦਿਨ ਬਾਅਦ ਤੇ ਵੀ ਘਰੋਂ ਕੋਈ ਜਾ ਰਿਹਾ ਤੇ ਅੱਜ ਸੀਖ ਨਹੀਂ ਹੈਗਾ। ਕੋਈ ਘਰਾਂ ਤੋਂ ਕੋਈ ਰਸਤਾ ਨਹੀਂ ਕੋਈ ਸਿਰਫ ਇੱਕ ਨਾਲ ਦੇ ਬੰਨੇ ਖੋਲਾ ਪੈਂਦਾ ਵਾ। ਸਾਨੂੰ ਇਹ ਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਕੋਲੇ ਤੋਂ ਲੋਕੀ ਜਿਹੜੇ ਆ ਕੋਈ ਇਧਰ ਇਹਨਾਂ ਦੇ ਘਰ ਅੰਦਰ ਵੜਿਆ। ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ ਉਹ ਤੋੜਿਆ ਹੋਇਆ ਦਾ ਵਾ। ਤੇ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕਿਉਂਕਿ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ ਉਹ ਸਾਰਾ ਕੁਝ ਹੀ ਲੁੱਟ ਕੋ ਹੋ ਗਈ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਤੇ ਤੁਹਾਡੇ ਮਦਦਨ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ ਦੇਖੋ ਕਿ ਇੱਥੇ ਲਾਗੇ ਛਾਗੇ ਜੇ ਕੀ ਕਿਨਾ ਮਲੇ ਮੇਰਾ ਨਾਲ ਦਾ ਘਰ ਹੈ ਬਿਲਕੁਲ ਨਾ ਦੇ ਸਾਨੂੰ ਵੀ ਨਹੀਂ ਪਤਾ ਕਿ ਗਏ ਜੇ ਜੇ ਕੀ ਹੈ ਕਿ ਲੈ ਵੀ ਕਿ ਰੋੜਾ ਪਿਆਰਾ ਕਿ ਕੁਛ ਆਉ ਵੀ ਨਹੀਂ ਹੈ ਕਿੰਨੇ ਵੇਲੇ ਬਾਅਦ ਦਾ ਖਤਰਾ ਹੈ ਇਹ ਸਰ ਹੁਣ ਦੇਖ ਰਹੇ ਆ ਕਿਉਂਕਿ 2 ਦਿਨ ਦਾ ਗੈਪ ਆ ਉਹਨੂੰ ਕੋਈ ਲਾਗੇ ਛਾਗੇ ਅਗਰ ਕੋਈ ਸੀਸੀਟੀਵੀ 'ਚ ਕੋਈ ਅਨ ਐਕਸਪੈਕਟਿਡ ਬੰਦਾ ਦਿਖਦਾ ਉਹਦੇ 'ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸ ਤਰੀਕੇ ਕੇ ਕਿਹੜਾ ਬ ਚੋਰੀ ਹੋ ਗਈ ਸਾਡੇ ਘਰ ਦੇ ਵਿੱਚ ਸਭ ਕੁਝ ਚੁੱਕ ਲੈ ਗਏ ਨੇ ਸੋਨੇ ਦੀ ਸੋਨਾ ਵੀ ਸਾਰਾ ਲੈ ਗਏ ਚਾਂਦੀ ਵੀ ਲੈ ਗਏ ਕੈਸ਼ ਵੀ ਲੈ ਗਏ ਸਾਰਾ ਇਵਨ ਕਿ ਬੱਚਿਆਂ ਦੇ ਗੁਲਕਾਂ ਦੇ ਪੈਸੇ ਦੇ ਵੀ ਲੈ ਗਏ ਆ ਲਗਭਗ 30-40 ਲੱਖ ਦਾ ਨੁਕਸਾਨ ਹੋ ਗਿਆ ਕਿੱਥੇ ਗਏ ਇਹ ਵੈਸਣ ਦੇ ਵੀ ਗਏ ਤੁਸੀਂ ਹਾਂ ਗਏ ਅਸੀਂ 7:30 ਵਜੇ ਜਦੋਂ ਸੋਮਵਾਰ ਘਰ ਆਏ ਤਾਂ ਸਾਨੂੰ ਪਤਾ ਲੱਗਾ ਸਭ ਕੁਝ ਥਲਰਿਆ ਹੋਇਆ ਹੈ ਕੈਸ਼ ਵੀ ਨਾਲ ਕੈਸ਼ ਸਾਡੇ 4.5 ਲੱਖ ਸੀ ਬਾਕੀ ਆਨੇ ਹਾਂਜੀ ਉਸ ਬਣ ਗਈ ਸੀ ਹਾਂਜੀ ਇੱਕ ਕੀਤੀ ਹੈ ਮੁਕੇਸ਼ ਕੁਮਾਰ ਅਡੋੜਾ ਕੀ ਕਹਣਾ ਇੱਦਾਂ ਭਾਜੀ ਆਪਾਂ ਦਾ ਸ਼ਨੀਵਾਰ ਮਨੇਰੇ ਗਏ 10:30 ਵਜੇ ਰੈਸ਼ਨੋ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਅਸੀਂ ਘਰ ਪਹੁੰਚੇ ਆ ਘਰ ਦਾ ਜਿਹੜਾ ਮੇਨ ਜਿਹੜਾ ਗੇਟ ਜਿਹੜਾ ਸੀਗਾ ਉਹ ਤੇ ਬੰਦ ਵਾ ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਹੋਇਆ ਸੀਗਾ ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤਦ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਜ ਸਾਮਾਨ ਸੀ ਸਾਰਾ ਕੁਝ ਲੈ ਗਏ। ਤੁਹਾਨੂੰ ਪਤਾ ਹੁਣ 7:30 ਵਜੇ ਆ ਕੇ ਲੱਗਾ ਇਹਦਾ ਨੁਕਸਾਨ। ਇਹ ਦੀ ਲਿਸਟ ਆਪਾਂ ਬਣਾਈ ਆ ਲਗਭਗ ਵੀ ਇਨਸਾਨ ਹੋਣਾ ਵਾ ਜਿਹੜਾ ਹੋਇਆ ਵਾ ਸੋਨਾ, ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ ਇਹ ਸਾਡਾ ਦੋ ਬੇਟੀਆਂ ਤੇ ਉਹਨਾਂ ਦਾ ਵੀ ਬਣਾਇਆ ਸੀਗਾ ਤੇ ਸਾਡੇ ਵਿਆਹ ਦਾ ਵੀਗਾ ਅੱਜ ਤੋਂ 25 ਸਾਲ ਪਹਿਲਾਂ 24 ਸਾਲ ਪਹਿਲਾਂ ਦਾ ਵਿਆਹ ਦਾ ਜਿੰਨਾ ਵੀ ਸੁਨਣਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ। ਕੁੱਲ ਮਿਲਾ ਕੇ ਸਾਰਾ ਜੇ ਐਸਟੀਮੇਟ ਲਾਈ ਹੈ ਲਗਭਗ 35 ਲੱਖ ਪਲੱਸ ਦਾ ਨੁਕਸਾਨ ਹੋ ਗਿਆ। ਕੈਸ਼ ਕਿੰਨਾ ਸੀ? ਕੈਸ਼ 40 ਲੱਖ ਸੀ ਜੀ। ਕੀ ਮਾਦਾ ਦਰਸ਼ਨ ਦੇ ਵੀ ਗਏ ਸੀ ਆਪਾਂ ਇਹ ਤਾਂ ਸ਼ੱਕਾ ਤਾਂ ਸ਼ੱਕ ਦੇ ਬਾਰੇ ਮਨੀ ਸਮਝ ਤੋਂ ਬਾਹਰ ਐ ਸਾਰਾ ਕੁਝ ਕੁਝ ਸਮਝ ਨਹੀਂ ਲੱਗਦੀ ਬਈ ਕਿਹੜਾ ਮੋਹਲਾ ਪੈਂਦਾ ਵਿਜਾਜਾਂ ਗਲੀ ਪਾਂਦਿਆਂ ਚੌਂਕ ਬਟਾਲਾ ਇਹ ਥੱਲਿਓ ਦੇ ਸਾਡੇ ਜਿਹੜਾ ਮੇਨ ਵੀ ਬੂਹਾ ਹੈਗਾ ਉੱਥੋਂ ਦੇ ਆਏ ਨਹੀਂਗੇ ਜੀ ਉੱਪਰਲਾ ਬੂਹਾ ਟੁੱਟਿਆ ਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਇਆ ਕੋਈ ਸੀਸੀਟੀਵੀ ਵੀਡੀਓ ਦੇਖੀ ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਜੀ ਤਾਂ ਆਪਾਂ ਠੀਕ ਹੈ ਕੰਪਲੀਟਲੀ ਕੰਪਲੀਟ ਬੁਸਵਾਲ ਨੂੰ ਕੀਤੀ ਸੀਗੀ ਤਾਂ ਉਹ ਆ ਕੇ ਇਹ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ ਕਿਹੜਾ ਥਾਣਾ ਪੈਂਦਾ ਸਿੜੀ ਥਾਣਾ